ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera ਬਣਾਲੀ ਵਾਲਾ। ਲਓ ਜੀ, ਅੱਜ ਚਾਹ ਨਾਲ ਪਿੰਨੀ ਦੇਣੀ ਆ ਸਮਾਰ ਕੇ ਠੋਕ ਕੇ, ਤੇ ਲੈ ਜੁੜੇ ਰਹੋ ਕਰਾਂ। ਤੇ ਅੱਜ ਮੈਂ ਗੱਲ ਬਾਈ ਮਿੱਤਰੋ ਉਹਨਾਂ ਦੀ ਕਰਨ ਲੱਗਿਆ ਜਿਹੜੇ ਮਤਲਬ ਹਨਾ ਮੈਨੂੰ ਫੋਨ ਕਰਦੇ ਆ, ਬਾਈ ਯਾਰ ਸਾਡੀ ਵੀਡੀਓ ਪਾ ਦੇ ਹਨਾ ਬਾਈ ਬਣ ਕੇ ਯਾਰ ਹਨਾ। ਤੇ ਆਪਾਂ ਕਹਿੰਦੇ ਨਾ ਬਾਈ ਕੋਈ ਗੱਲ ਨਹੀਂ ਪਾ ਦਿਆਂਗੇ, ਫਿਰ ਪੁੱਛਦੇ ਨੇ ਕਿੰਨੇ ਰੁਪਏ ਲਏਗਾ ਹਨਾ। ਜਦੋਂ ਰੁਪਈਆਂ ਦੀ ਗੱਲ ਆਉਂਦੀ ਉਦੋਂ ਨਾ ਕਾਲਾ ਨਾਗ ਲੜ ਜਾਂਦਾ, ਨਾਗ ਐ ਦੋ ਮੂੰਹਾਂ ਨਾਗ ਲੜ ਜਾਂਦਾ ਨਾ ਜਦੋਂ ਆਪਾਂ ਪੈਸੇ ਮੰਗ ਲੈਂਦੇ ਆ। ਇਹਨਾਂ ਨੂੰ ਐ ਹੁੰਦਾ ਵੀ ਫ੍ਰੀ 'ਚ ਵੀਡੀਓ ਪਾ ਯਾਰ, ਫ੍ਰੀ 'ਚ ਬਾਈ ਕੌਣ ਵੀਡੀਓ ਪਾਉਣਾ ਪਹਿਲਾਂ ਤੁਸੀਂ ਐ ਹਿਸਾਬ ਲਾ ਲਓ, ਠੀਕ ਆ। ਅਸੀਂ ਲੱਖ ਲੱਖ ਰੁਪਏ ਵਾਲੇ ਫੋਨ ਚੱਕੀ ਫਿਰਦੇ ਆ ਬਾਈ ਹਨਾ, ਅਸੀਂ ਕਿਹੜਾ ਸਿਰ 'ਚ ਮਾਰਨੇ ਆ, ਠੀਕ ਹੈ ਨਾ ਗੱਲ। ਮੇਰਾ ਭਰਾ ਬਣ ਕੇ ਜੇ ਫੋਨ ਕਰਨਾ ਹੁੰਦਾ ਨਾ ਬਾਈ, ਕੋਈ ਬੰਦਾ ਹਰੇਕ ਬੰਦਾ ਰੁਪਈਏ ਲੈਂਦਾ ਬਾਈ, ਹਰੇਕ ਬੰਦਾ ਆਪਦਾ ਘਰ ਚਲਾਉਣ ਦਾ ਮਾਰਾ ਫਿਰਦਾ। ਅਸੀਂ ਕੋਈ ਮਤਲਬ ਫੁੱਦੂ ਨਹੀਂ ਹੈਗੇ ਬਾਈ ਹਨਾ, ਚੱਕ ਕੇ ਮੋਬਾਈਲ ਨਾਲ ਜਿੱਥੇ ਜੀ ਕਰਦਾ ਉੱਥੇ ਹੀ ਲੈ ਪੈਣਾ, ਸਾਡਾ ਉਹ ਕੰਮ ਨਹੀਂ ਬਾਈ, ਠੀਕ ਆ। ਠੀਕ ਆ, ਅਸੀਂ ਯਾਰ ਬਾਈ ਨਾਂ ਬਣਾਇਆ ਆਪਦਾ ਹਨਾ, ਅੱਜ ਬੱਚਾ ਬੱਚਾ ਜਾਣਦਾ ਤੁਹਾਡੇ ਭਰਾ ਨੂੰ। ਚਲੋ ਮੈਂ ਆਪਦੇ ਮੂੰਹ ਨਾਲ ਨਹੀਂ ਕਹਿਣਾ ਬਾਈ, ਜਿੱਥੇ ਜਾਂਦੇ ਹਨਾ ਬਹੁਤ ਰਿਸਪੈਕਟ ਕਰਦਾ ਹਰ ਇੱਕ ਭੈਣ ਭਰਾ ਹਨਾ। ਤੁਸੀਂ ਮੇਰਾ ਇੰਸਟਾਗ੍ਰਾਮ ਚੈੱਕ ਕਰ ਲਓ ਹਨਾ, ਇੱਕ ਲੱਖ ਚੌਂਹਠ ਹਜ਼ਾਰ ਫੋਲੋਵਰ ਆ ਤੇ ਬਾਈ ਲੋਕ ਸਲਾਮਾਂ ਕਰਦੇ ਆ, ਕਿੰਨਾ ਪਿਆਰ ਕਰਦੇ ਆ। ਪਰ ਚੱਕ ਕੇ ਮੂੰਹ ਬਾਈ ਕਿੰਨੇ ਰੁਪਏ ਲਏਗਾ, ਜਦੋਂ ਵਾਲੇ ਤੋਂ ਰੁਪਏ ਮੰਗਦੇ ਨਾ ਐ ਕਾਲਾ ਨਾਗ ਲੜਦਾ ਦੋ ਮੂੰਹਾਂ, ਠੀਕ ਆ। ਮੈਂ ਸਿੱਧਾ ਕਹਿਣਾ ਯਾਰ ਜਮਾ ਇੱਕ ਠੋਕ ਕੇ, ਮੈਨੂੰ ਕੋਈ ਡਰ ਭੈ ਨਹੀਂ ਹੈ ਕਿਸੇ ਦਾ ਬਾਈ, ਠੀਕ ਹੈ ਨਾ। ਤੇ ਮਾੜਾ ਮੋਟਾ ਮਾਈ ਬਣ ਕੇ ਅਕਲ ਨੂੰ ਧਿਆਨ ਮਾਰਿਆ ਕਰੋ, ਠੀਕ ਆ। ਲੱਖ ਲੱਖ ਰੁਪਏ ਵਾਲੇ ਫੋਨ ਚੱਕੀ ਫਿਰਦੇ ਆ ਅਸੀਂ, ਕੋਈ ਸਿਰ 'ਚ ਤਾਂ ਨਹੀਂ ਮਾਰਨੇ ਬਾਈ ਹਨਾ ਵੀ ਸਰੀਰ ਭੰਨੀ ਚਲੋ ਆਪਦਾ, ਠੀਕ ਆ। ਲਿਆਂਦੇ ਕਾਹਦੇ ਮਾਰੇ ਨੇ ਆ, ਐਡੇ ਐਡੇ ਚਾਲੀ ਚਾਲੀ ਹਜ਼ਾਰ ਦੇ ਮਾਈਕ ਚੱਕੀ ਫਿਰਦੇ ਨੇ, ਆਪਣੇ ਜੇਬ ਤੇ ਲੱਗੇ ਹੁੰਦੇ ਆ, ਕਾਲਰ ਮਾਈਕ ਜਿਹਨੂੰ ਕਹਿੰਦੇ ਆ, ਠੀਕ ਆ। ਉਹ ਬਾਈ ਕਾਲਰ ਮਾਈਕ ਅਸੀਂ ਲਿਆਂਦੇ ਨੇ, ਠੀਕ ਆ, ਇੰਨੇ ਇੰਨੇ ਰੁਪਏ ਗਾਲੇ ਨੇ, ਠੀਕ ਆ। ਘੱਟੋ ਘੱਟ ਪੰਜ ਛੇ ਲੱਖ ਰੁਪਏ ਦਾ ਸਮਾਨ ਹੁੰਦਾ ਬਾਈ ਸਾਡੇ ਕੋਲੇ, ਠੀਕ ਆ। ਤੇ ਤੁਸੀਂ ਐ ਹਿਸਾਬ ਲਾ ਲਓ ਬਾਈ, ਪੰਜ ਛੇ ਲੱਖ ਰੁਪਏ ਲਾਉਣਾ ਪੈਂਦਾ, ਫੋਨ ਵੀ ਲਿਆਉਣਾ ਪੈਂਦਾ, ਮਾਈਕ ਵੀ ਲਿਆਉਣੇ ਪੈਂਦੇ ਆ, ਕੰਪਿਊਟਰ ਵੀ ਲਿਆਉਣਾ ਪੈਂਦਾ, ਲੈਪਟਾਪ ਵੀ ਲਿਆਉਣਾ ਪੈਂਦਾ, ਵੀ ਬਹੁਤ ਕੁਝ ਸਾਨੂੰ ਲਿਆਉਣਾ ਪੈਂਦਾ ਮਿੱਤਰੋ। ਤੇ ਐ ਨਹੀਂ ਹੈਗਾ ਵੀ ਵੀਡੀਓ ਪਾਤੀ ਕਾਕੂ ਹੀਰੇ ਨੇ, ਠੀਕ ਆ, ਵੀ ਐਂ ਆ ਫਲਾਨਾ ਧੌਂਕਾ। ਬਾਈ ਹਰੇਕ ਬੰਦਾ ਆਪਦਾ ਘਰ ਪਾਲਣ ਦਾ ਮਾਰਾ ਫਿਰਦਾ, ਢਿੱਡ ਪਾਲਣ ਦਾ ਮਾਰਾ ਫਿਰਦਾ। ਐ ਨਾ ਸਮਝਿਆ ਕਰੋ ਵੀ ਇਹ ਤਾਂ ਊਂ ਹੀ ਤੁਰੇ ਫਿਰਦੇ ਆ, ਵੀ ਫੁੱਦੂ ਐ ਇਹਦਾ ਹਨਾ। ਤੇ ਬਾਈ ਅਸੀਂ ਵੀ ਹਨਾ ਮਤਲਬ ਘਰ ਚਲਾਉਣਾ ਹੁੰਦਾ ਆਪਦਾ, ਠੀਕ ਆ। ਤੇ ਮੇਰਾ ਵੀਰ ਬਣ ਕੇ ਮਿਹਨਤ ਕਰਦੇ ਆ, ਠੀਕ ਆ। ਮੁੜ ਕੇ ਬਾਈ ਤੂੰ ਰੁਪਈਏ ਲੈਣਾ ਫਲਾਨਾ ਧੌਂਕਾ ਔਂਕਾ ਹਨਾ, ਮਤਲਬ ਉਹੀ ਆਪਦੀ ਯਾਰ ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਪਿਆ, ਛੱਡੀ ਜਾਣਗੇ, ਠੀਕ ਆ। ਬਾਈ ਰੁਪਈਏ ਲੈਨੇ ਆ, ਠੋਕ ਕੇ ਲੈਨੇ ਆ, ਜਿਹਨੇ ਵੀਡੀਓ ਪਾਉਣੀ ਆ ਪਵਾਓ, ਜਿਹਨੇ ਨਹੀਂ ਪਾਉਣੀ ਨਾ ਪਵਾਓ ਯਾਰ, ਠੀਕ ਆ। ਆਪਾਂ ਕਿਹੜਾ ਬਾਈ ਕਿਸੇ ਤੋਂ ਕਣਕ ਲੈਣੀ ਆ ਨਾ, ਆਪਦੀ ਮਿਹਨਤ ਕਰਾਂਗੇ ਬੰਦਾ ਭੁੱਖਾ ਨਹੀਂ ਮਰਦਾ। ਸੋ ਵੀਡੀਓ ਨੂੰ ਬਾਈ ਕਰ ਦਿਓ ਸ਼ੇਅਰ, ਜਿਹੜੇ ਆ ਮਤਲਬ ਕਰਦੇ ਹੁੰਦੇ ਨੇ ਐਂ ਹਨਾ, ਤੇ ਪਹਿਲਾਂ ਫੋਨ ਕਰਨਗੇ, ਮਗਰੋਂ ਆਖਣਗੇ ਆਏ ਆ ਜੀ ਫਲਾਨਾ ਧੌਂਕਾ। ਬਾਈ ਰੁਪਈਏ ਲੈਨੇ ਆ, ਠੋਕ ਕੇ ਲੈਨੇ ਆ, ਠੀਕ ਹੈ ਨਾ। ਵੀਡੀਓ ਪਾਉਣੀ ਆ ਪਵਾਓ, ਜਿਹਨੇ ਨਹੀਂ ਪਾਉਣੀ ਨਾ ਪਵਾਓ, ਠੀਕ ਆ। ਤੇ ਪ੍ਰਮੋਸ਼ਨ ਵਾਲਾ ਕੰਮ ਆ ਤੁਹਾਨੂੰ ਪਤਾ ਹੀ ਆ ਆਪਣਾ। ਇੰਸਟਾਗ੍ਰਾਮ ਤੇ ਦੇਖੋ ਤੁਹਾਡੇ ਭਰਾ ਨੇ ਜਮਾ ਹਨੇਰੀ ਠਾਈ ਹੋਈ ਆ, ਠੀਕ ਆ। ਤੇ ਆ ਕਰ ਦਿਓ ਸ਼ੇਅਰ ਬਾਈ ਜੇ ਵਧੀਆ ਲੱਗੀ ਤਾਂ, ਤੇ ਜਿਹਨੂੰ ਨਾ ਵਧੀਆ ਲੱਗੀ ਬਾਈ ਕੋਈ ਚੱਕਰ ਨਹੀਂ, ਭਾਵੇਂ ਡਿਲੀਟ ਕਰ ਦਿਓ ਬਾਈ, ਮੈਨੂੰ ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਨਾ। ਤੇ ਆਪਾਂ ਤਾਂ ਹੀ ਹਨੇਰੀ ਠਾਵਾਂਗੇ, ਠੀਕ ਆ। ਤੇ ਬਾਕੀ ਧੰਨਵਾਦ, ਜਿਉਂਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ। ਤੇ ਹਮੇਸ਼ਾ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੇਰਾ ਭਰਾ ਬਣ ਕੇ ਯਾਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ ਬਣ ਕੇ। ਤੇ ਲਓ ਜੀ ਆਪਣਾ ਬਾਈ ਵੀ ਆ ਗਿਆ, ਠੀਕ ਹੈ ਜੀ।